ਫਿਲਮ ਦੇ ਮੇਨ ਹੀਰੋ ਸਾਡੇ ਨਾਲ ਮੌਜੂਦ ਨੇ ਹਰੀਸ਼ ਵਰਮਾ ਜੀ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਸ਼ੂਟ 'ਤੇ ਤੁਹਾਨੂੰ ਫੜ ਲਿਆ, ਕੀ ਕਹਿਣਾ ਚਾਹੋਗੇ ਫਿਲਮ ਬਾਰੇ?
ਇਹ ਫਿਲਮ ਜੀ, ਇਹਦਾ ਨਾਂ ਹੈ ਤੂੰ ਬਣਦਾ ਵੇਖੀਂ ਕੀ, ਅਤੇ ਫਿਲਮ ਆਸਟ੍ਰੇਲੀਆ 'ਚ ਬੇਸਡ ਹੈ ਅਤੇ ਫਿਲਮ ਮੈਲਬਰਨ 'ਚ ਅਸੀਂ ਸ਼ੂਟ ਕੀਤੀ ਹੈ। 90% ਸ਼ੂਟ ਹੋ ਗਈ, 10% ਦਾ ਕੰਮ ਹੈ ਜਿਹੜਾ ਇੱਥੇ ਕਰ ਰਹੇ ਹਾਂ ਹੁਣ। ਅਤੇ ਜਰਨੈਲ ਭਾਜੀ ਹੋਰਾਂ ਮੈਨੂੰ, ਮੈਂ ਸ਼ੁਕਰਗੁਜ਼ਾਰ ਹਾਂ ਉਹਨਾਂ ਦਾ ਕਿ ਇਸ ਫਿਲਮ ਦਾ ਹਿੱਸਾ ਬਣਾਇਆ ਭਾਜੀ ਹੋਰਾਂ ਮੈਨੂੰ, ਅਤੇ ਰੂਬੀ ਸੰਗਰੂਰ ਅਤੇ ਬਲ ਪ੍ਰੋਡਕਸ਼ਨਸ ਵੱਲੋਂ ਇਹ ਫਿਲਮ ਤਿਆਰ ਕੀਤੀ ਗਈ ਹੈ ਜੀ। ਗੁਰੀ ਸੇਖੋਂ ਇਸ ਦੇ ਡਾਇਰੈਕਟਰ ਨੇ।
ਠੀਕ ਹੈ। ਤੁਹਾਡਾ ਫਿਲਮ ਵਿੱਚ ਕੀ ਕਿਰਦਾਰ ਦੇਖਣ ਨੂੰ ਮਿਲੂਗਾ ਜੀ?
ਯੰਗ ਮੁੰਡੇ ਕੁੜੀਆਂ ਜਿਹੜੇ ਇੱਥੋਂ ਬਾਹਰ ਜਾਂਦੇ ਆ ਆਪਣੀ ਜ਼ਿੰਦਗੀ ਬਣਾਉਣ ਦੀ ਤਾਂਘ ਦੇ ਵਿੱਚ, ਉਹ ਕਿੱਦਾਂ ਪੱਕੇ ਹੋਣ ਤੋਂ ਪਹਿਲਾਂ ਉਹਨਾਂ ਦੀਆਂ ਕੀ ਸਟਰਗਲਸ ਹੁੰਦੀਆਂ ਨੇ, ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਕਿੱਦਾਂ ਹੁੰਦੀ ਹੈ, ਇੱਥੇ ਪੰਜਾਬ 'ਚ ਪਰਿਵਾਰ ਦੀ ਜ਼ਿੰਦਗੀ ਕਿੱਦਾਂ ਹੁੰਦੀ, ਉਹਦੇ ਬਾਰੇ ਥੋੜ੍ਹਾ ਜਿਹਾ ਫਿਲਮੀ ਤੜਕਾ, ਫਿਲਮੀ ਮਸਾਲਾ ਲਾ ਕੇ ਫਿਲਮ ਪੇਸ਼ ਕਰਾਂਗੇ ਤੁਹਾਡੇ ਸਾਹਮਣੇ।
ਫਿਲਮ ਦੀ ਗੱਲ ਕਰੀਏ, ਕਿੰਨੇ ਤਰੀਕ ਨੂੰ ਜੀ ਰਿਲੀਜ਼ ਹੋ ਰਹੀ ਹੈ ਜੀ?
ਸਰ, ਅਜੇ ਫਾਈਨਲ ਨਹੀਂ ਕੀਤਾ।
ਠੀਕ ਹੈ ਸਰ, ਧੰਨਵਾਦ ਸਰ। ਸੋ ਸਾਨੂੰ ਸਾਡੇ ਨਾਲ ਫਿਲਮ ਦੇ ਮੇਨ ਹੀਰੋ ਹਰੀਸ਼ ਵਰਮਾ ਜੀ, ਹੀਰੋ ਮੇਰੇ ਨਾਲ ਮੌਜੂਦ ਆ, ਉਹਨਾਂ ਤੋਂ ਜਾਣਾਂਗੇ ਫਿਲਮ ਦੇ ਬਾਰੇ। ਮੈਮ, ਫਿਲਮ ਕਰ ਰਹੇ ਹੋ, ਕਿੰਨਵੀਂ ਫਿਲਮ ਕਰ ਰਹੇ ਹੋ ਜੀ?
ਸੈਕਿੰਡ ਮੂਵੀ ਹੈ ਮੇਰੀ।
ਹਾਂਜੀ ਮੈਮ।
ਹਾਂਜੀ।
ਅਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਲੈ ਕੇ ਜੀ?
ਕਾਫੀ ਵਧੀਆ ਐਕਸਪੀਰੀਅੰਸ ਰਿਹਾ। ਕਾਫੀ ਜਿੱਦਾਂ ਦਾ ਟਾਈਟਲ ਹੈ ਤੂੰ ਬਣਦਾ ਵੇਖੀਂ ਕੀ, ਉਹ ਅਸੀਂ ਐਕਸਪੀਰੀਅੰਸ ਕੀਤਾ ਕਿ ਮੂਵੀ ਵਿੱਚ ਕਾਫੀ ਅਪਸ ਐਂਡ ਡਾਊਨਸ ਆਏ ਸੀਗੇ।
ਹਾਂਜੀ।
ਆਸਟ੍ਰੇਲੀਆ ਸ਼ੂਟ ਹੋਇਆ ਸੀ ਤਾਂ ਕਾਫੀ it was entertaining and fun.
Film ਦੇ ਵਿੱਚ ਤੁਹਾਡਾ ਰੋਲ ਕਿਆ ਦੇਖਣ ਨੂੰ ਮਿਲੂਗਾ ਜੀ?
ਮੈਂ Pakistani Australian born and brought up girl the role play ਕਰ ਰਹੀ ਹਾਂ। ਹਾਂਜੀ।
ਅਤੇ ਇਸ ਤੋਂ ਇਲਾਵਾ ਹੁਣ ਇਸ ਫਿਲਮ ਤੋਂ ਹੋਰ ਪ੍ਰੋਜੈਕਟ ਕੀ ਰਹਿਣਗੇ ਅਗਲੇ?
ਅੱਗੇ ਮੇਰੇ ਮਿਊਜ਼ਿਕ ਵੀਡੀਓਜ਼ ਆ ਰਹੇ ਹੈ, ਕਪਿਲ ਸ਼ਰਮਾ ਨਾਲ ਆ ਰਿਹਾ ਗਾਣਾ ਮੇਰਾ, ਅਤੇ ਇੰਦਰ ਚਾਹਲ ਹੈ ਉਹਨਾਂ ਨਾਲ ਆ ਰਿਹਾ, ਅਤੇ ਹੋਰ ਵੀ ਆ ਰਹੇ ਆ ਬਟ ਮੈਨੂੰ ਯਾਦ ਨਹੀਂ ਆ ਰਹੇ।
ਨਹੀਂ, ਚਲੋ ਕੋਈ ਗੱਲ ਨਹੀਂ। ਫਿਲਮਾਂ ਗੀਤਾਂ ਵੀ ਤਾਂ ਤੁਹਾਨੂੰ ਦੇਖਦੇ ਰਹਿੰਦੇ ਹਾਂ, ਫਿਲਮਾਂ ਵੱਲ ਨੂੰ ਆਉਣ ਦਾ ਜਿਹੜਾ ਤੁਸੀਂ ਆਹ ਲਿੱਤਾ ਹੈ, ਇਹਨੂੰ ਕਿਵੇਂ ਦੇਖਦੇ ਹੋ?
Like in future I want get into films like more, ਅਤੇ ਹਾਲੇ ਤੱਕ ਤਾਂ ਮੈਂ ਕਾਫੀ ਮਿਊਜ਼ਿਕ ਵੀਡੀਓਜ਼ ਹੀ ਕੀਤੀਆਂ ਨੇ। ਮੇਰੀ ਸੈਕਿੰਡ ਮੂਵੀ ਹੀ ਹੈ ਇਹ ਜਿਹਦੇ ਵਿੱਚ ਲਾਈਕ ਪ੍ਰੋਪਰ ਕਾਫੀ ਲਾਈਕ ਵੱਡਾ ਰੋਲ ਮਿਲਿਆ ਮੈਨੂੰ, so I am grateful for that. ਅਤੇ ਅੱਗੇ ਹੀ ਵੀ ਤੁਸੀਂ ਮੈਨੂੰ ਮੋਸਟ ਪ੍ਰੋਬੇਬਲੀ ਹੋਰ ਮੂਵੀਜ਼ 'ਚ ਦੇਖੋਗੇ।
ਠੀਕ ਹੈ। POLLYWOOD TODAY ਦੇ ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤੁਸੀਂ ਜ਼ਰੂਰ ਸਿਨੇਮਾ 'ਚ ਜਾਇਓ ਅਤੇ ਜ਼ਰੂਰ ਦੇਖਿਓ ਮੂਵੀ ਤੂੰ ਬਣਦਾ ਵੇਖੀਂ ਕੀ, ਅਤੇ I hope ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੂਗੀ। ਕਾਫੀ ਡਿਫਰੈਂਟ ਕੈਰੈਕਟਰਸ ਨੇ, ਪਾਕਿਸਤਾਨ ਅਤੇ ਇੰਡੀਆ ਦਾ ਡਿਫਰੈਂਟ ਕਨਸੈਪਟ ਦੇਖਣ ਨੂੰ ਮਿਲੂਗਾ ਤੁਹਾਨੂੰ, ਅਤੇ ਜ਼ਰੂਰ ਜਾਇਓ and I hope you will like it.
Thank you, thank you.